ਲਓ ਬਈ, ਸਾਡੇ ਘਰੇ ਫੋਨ ਫਾਨ ਨਹੀਂ ਵੇਖਦੀ ਸਰਗੁਣ। ਸਰਗੁਣ ਖੇਡਦੀ ਆ ਇਹਨਾਂ ਚੀਜ਼ਾਂ ਨਾਲ, ਹਨਾ ਸਰਗੁਣ? ਇਹ ਇਹ ਨਹੀਂ ਵੇਖਦੀ ਫੋਨ ਬਿਲਕੁਲ। ਆਹ ਦੇਖੋ, ਸਾਡੇ ਤਾਂ ਇਹੀ ਚੱਲਦਾ ਕੰਮ, ਜਦੋਂ ਮਰਜ਼ੀ ਵੇਖ ਲਈਏ। ਇਹ ਖਲਾਰਾ ਹੀ ਪਿਆ ਹੋਊਗਾ, ਜਦੋਂ ਮਰਜ਼ੀ ਆ ਕੇ ਦੇਖ ਲਿਓ। ਇਹਨੇ ਆ ਘਰ ਬਣਾ ਲੈਣਾ, ਇਹਦੇ ਵਿੱਚ ਇਹ ਆਈਸਕ੍ਰੀਮ ਵੇਚਦੀ ਆ, ਇਹਦੀਆਂ ਕੁਰਸੀਆਂ ਪਈਆਂ ਆ, ਫਿਲਟਰ ਵਾਲਾ ਪਾਣੀ ਆ, ਘਰ ਬਣਾ ਲਿਆ, A to Z ਸਾਰੀ ਚੀਜ਼ ਹੈਗੀ। ਬਾਕੀ ਅਸੀਂ ਖਰਾਬ ਜਿਹੜੀਆਂ ਚੀਜ਼ਾਂ ਖਰਾਬ ਆ, ਉਹ ਅਸੀਂ ਵੇਚ ਵੂਚ ਦਿੱਤੀਆਂ, ਹਨਾ ਪੁੱਤ? ਤੇ ਫੋਨ ਤਾਂ ਨਹੀਂ ਤੁਹਾਨੂੰ ਪਸੰਦ ਕਿ ਪਸੰਦ ਆ ਤੁਹਾਨੂੰ ਫੋਨ? ਤੁਹਾਨੂੰ ਇਹ ਐਵੇਂ ਖੇਡ ਕੇ ਪਸੰਦ ਆ ਤੁਹਾਨੂੰ? ਬੋਲ ਕੇ ਦੱਸਦੇ ਹੁੰਦੇ ਪੁੱਤ। ਦੂਜੂ ਨਹੀਂ ਵਧੀਆ ਲੱਗਦਾਗਾ ਫੋਨ ਨਾਲ? ਐ ਵਧੀਆ ਲੱਗਦਾ ਤੁਹਾਨੂੰ ਸਾਰਾ ਕੁਝ ਖੇਡਣਾ? ਠੀਕ ਆ ਭਾਈ। ਤੇ ਆਹ ਦੇਖੋ, ਤੇ ਇਹਦੀ ਇਦੋਂ ਬਾਅਦ ਇਹ ਜਦੋਂ ਗੇੜੇ ਗੂੜੇ ਕੱਢ ਲੈਂਦੇ, ਫੇਰ ਇਹ ਸਾਈਕਲੀਆਂ ਦੇ ਝੂਟੇ। ਉਧਰ ਮਾਣ ਵੀ ਸਾਡਾ ਜਿਹੜਾ ਇਹਨਾਂ ਚੀਜ਼ਾਂ ਨਾਲ ਹੀ ਆ। ਅਸੀਂ ਐਵੇਂ ਹੀ ਰੱਖਣੇ ਮੁੰਡੇ ਆਪਦੇ।